ਅਤੇ ਹੁਣ ਖਬਰਾਂ ਵਿਸਥਾਰ ਨਾਲ। ਫਾਸਟਵੇ ਨੈਟ ਪਲੱਸ ਵੱਲੋਂ ਨਵੇਂ ਪ੍ਰੋਜੈਕਟ ਅਤੇ ਨਵੀਂ ਟੈਕਨੋਲੋਜੀ IPTV ਦੀ ਮੀਟਿੰਗ ਹੋਟਲ ਸਰੋਵਰ ਪੋਰਟੀਕੋ ਵਿਖੇ ਜੁਝਾਰ ਗਰੁੱਪ ਦੇ MD ਸਰਦਾਰ ਗੁਰਦੀਪ ਸਿੰਘ ਅਤੇ ਉਹਨਾਂ ਦੇ ਸਪੁੱਤਰ ਅਰਸ਼ਦੀਪ ਸਿੰਘ, ਫਾਸਟਵੇ ਨੈਟ ਪਲੱਸ ਦੇ ਸਰਦਾਰ ਸਰਬਜੀਤ ਸਿੰਘ ਰਾਜੂ, ਫਾਸਟਵੇ ਨੈਟ ਪਲੱਸ ਦੇ ਸਰਦਾਰ ਗੁਰਿੰਦਰਜੀਤ ਸਿੰਘ ਬੱਬੀ, ਫਾਸਟਵੇ ਨੈਟ ਪਲੱਸ ਸਰਦਾਰ ਸੁਖਮ੍ਰਿਤ ਸਿੰਘ, ਜੁਝਾਰ ਗਰੁੱਪ ਤੋਂ CEO ਸਰਦਾਰ ਅਮਰਪ੍ਰੀਤ ਸਿੰਘ ਦੂਆ, ਜੁਝਾਰ ਗਰੁੱਪ ਵਿਸ਼ਾਲ ਸੱਭਰਵਾਲ, ਜੁਝਾਰ ਗਰੁੱਪ ਫਰੀਦ ਆਲਮ, ਜੁਝਾਰ ਗਰੁੱਪ ਅਮਿਤ ਭੱਟ, ਜੁਝਾਰ ਗਰੁੱਪ ਸੰਜੇ ਕੁਮਾਰ ਦੀ ਅਗਵਾਈ ਹੇਠ ਕੀਤੀ ਗਈ। ਇਸ ਮੀਟਿੰਗ ਦੌਰਾਨ ਜੁਝਾਰ ਗਰੁੱਪ ਦੇ ਗੁਰਦੀਪ ਸਿੰਘ ਬਾਈ ਜੀ ਵੱਲੋਂ ਕੇਬਲ ਆਪਰੇਟਰਸ ਨੂੰ IPTV ਦੀ ਟੈਕਨੋਲੋਜੀ ਨੂੰ ਘਰ ਘਰ ਪਹੁੰਚਾਉਣ ਦੀ ਗੱਲ ਕੀਤੀ ਗਈ ਅਤੇ ਇਸ IPTV advance technology ਬਾਰੇ ਉਹਨਾਂ ਨੂੰ ਜਲਦ ਜਾਣੂ ਕਰਵਾਉਣ ਦੀ ਗੱਲ ਆਖੀ ਗਈ। ਅਤੇ ਇਸ ਮੀਟਿੰਗ ਵਿੱਚ ਗੁਰਦੀਪ ਸਿੰਘ ਜੀ ਨੇ ਅਤੇ ਉਹਨਾਂ ਦੇ ਸਪੁੱਤਰ ਵੱਲੋਂ IPTV ਬਾਰੇ ਵਿਸ਼ੇਸ਼ ਵਿਚਾਰ ਸਾਂਝੇ ਕੀਤੇ ਗਏ ਅਤੇ ਸਾਰਿਆਂ ਨੂੰ ਕੇਬਲ ਨੈਟਵਰਕ ਵਿੱਚ ਨਵੀਂ ਟੈਕਨੋਲੋਜੀ IPTV ਨਾਲ ਜੁੜਨ ਦੀ ਗੱਲ ਆਖੀ ਗਈ। ਇਸ ਮੀਟਿੰਗ ਵਿੱਚ ਫਾਸਟਵੇ ਨੈਟ ਪਲੱਸ ਸਰਦਾਰ ਸਰਬਜੀਤ ਸਿੰਘ ਰਾਜੂ ਵੱਲੋਂ ਕੇਬਲ ਨੈਟਵਰਕ ਵਿੱਚ ਨਵੀਂ ਟੈਕਨੋਲੋਜੀ IPTV ਵਿੱਚ ਵਾਧਾ ਕਰਨ ਬਾਰੇ ਕੇਬਲ ਆਪਰੇਟਰਾਂ ਨੂੰ ਜਾਗਰੂਕ ਕੀਤਾ ਗਿਆ। ਇਸ ਮੀਟਿੰਗ ਦੌਰਾਨ ਗੁਰਿੰਦਰਜੀਤ ਸਿੰਘ ਬੱਬੀ ਵੱਲੋਂ ਇਸ IPTV ਦੀ ਨਵੀਂ ਟੈਕਨੋਲੋਜੀ ਨੂੰ ਅਪਣਾਉਣ ਦੀ ਗੱਲ ਕੀਤੀ ਗਈ। ਇਸ ਮੌਕੇ ਮੀਟਿੰਗ ਵਿੱਚ ਸਰਦਾਰ ਸੁਖਮ੍ਰਿਤ ਵੱਲੋਂ ਵੀ IPTV ਦੀ ਇਸ ਟੈਕਨੋਲੋਜੀ ਦੀ ਓਪਰਚੁਨਿਟੀ ਨੂੰ ਅਪਣਾਉਣ ਦੀ ਗੱਲ ਕੀਤੀ ਗਈ। ਇਸ ਮੀਟਿੰਗ ਵਿੱਚ ਜੁਝਾਰ ਗਰੁੱਪ CEO Amarpreet Singh ਦੂਆ ਵੱਲੋਂ IPTV ਦੀ ਨਵੀਂ ਟੈਕਨੋਲੋਜੀ ਬਾਰੇ ਵਿਸਥਾਰਪੂਰਵਕ ਜਾਣਕਾਰੀ ਦਿੱਤੀ ਗਈ। ਇਸ ਮੌਕੇ ਫਾਸਟਵੇ ਬ੍ਰਾਂਚ ਮੈਨੇਜਰ ਅਰੁਣ ਕੁਮਾਰ, ਫਾਸਟਵੇ ਨੈਟ ਪਲੱਸ ਦੇ ਸੰਦੀਪ ਕੁਮਾਰ, ਫਾਸਟਵੇ ਨੈਟ ਪਲੱਸ ਦੇ ਬ੍ਰਾਂਚ ਮੈਨੇਜਰ ਸਰਬਜੀਤ ਸਿੰਘ, ਫਾਸਟਵੇ ਨਿਊਜ਼ ਹੈੱਡ ਗਗਨ ਬੇਦੀ ਮਿੰਟੂ, ਅਕਾਊਂਟੈਂਟ ਸੁਰਿੰਦਰ ਮੱਕਰ, cable operator association president Hardial Singh, cable operator Parveen Chadha, Pawan Kumar Pappu ਮੌਜੂਦ ਸਨ। ਇਸ ਮੌਕੇ ਤੇ ਕੰਪਨੀ ਦੇ MD ਵੱਲੋਂ ਕੇਬਲ ਆਪਰੇਟਰ ਦੇ ਚੰਗੇ ਕੰਮਾਂ ਨੂੰ ਦੇਖਦੇ ਹੋਇਆਂ ਫਰੈਂਡਸ ਕੇਬਲ ਤੋਂ ਹਰਦਿਆਲ ਸਿੰਘ, AB cable ਤੋਂ ਅਰੁਣ ਕੁਮਾਰ, ਜੋਗਿੰਦਰ ਸਿੰਘ, ਔਲਖ ਕੇਬਲ, ਵਿਕਾਸ ਸ਼ਰਮਾ, ਸ਼ਰਮਾ ਕੇਬਲ ਅਤੇ ਵੀਨਸ ਕਮਿਊਨੀਕੇਸ਼ਨ ਸ਼ਕਤੀ ਸ਼ਰਮਾ, ਹਰਗੁਣ ਸਿੰਘ ਹਰਗੁਣ ਕੇਬਲ, ਗੁਰਕਿਰਪਾ ਕੇਬਲ ਤੋਂ ਲੱਕੀ, ਰਵਿੰਦਰ ਕੇਬਲ ਤੋਂ ਰਵਿੰਦਰ ਸਿੰਘ ਸਮੇਤ ਕਈ ਮੈਂਬਰਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਵੱਡੀ ਗਿਣਤੀ ਵਿੱਚ ਫਾਸਟਵੇ ਨੈਟ ਪਲੱਸ ਅਤੇ ਕੇਬਲ ਆਪਰੇਟਰ ਦੇ ਮੈਂਬਰ ਮੌਜੂਦ ਸਨ।
ਅੱਜ ਜਿਹੜਾ ਅਸੀਂ ਇੱਥੇ ਇਕੱਠੇ ਹੋਏ ਹਾਂ, ਇਹ IPTV ਜਿਹੜਾ ਅਸੀਂ ਲੈ ਕੇ ਆ ਰਹੇ ਹਾਂ, ਜਿਹੜੇ ਬਹੁਤ ਸਾਰੇ ਆਪਰੇਟਰਸ ਨੂੰ ਇਹ ਹੋ ਗਿਆ ਕਿ ਸ਼ਾਇਦ ਕੇਬਲ ਇੰਡਸਟਰੀ ਖਤਮ ਹੋਣ ਜਾ ਰਹੀ ਹੈ। ਕੇਬਲ ਇੰਡਸਟਰੀ ਕਦੀ ਵੀ ਨਹੀਂ ਖਤਮ ਹੋਣੀ, ਇਹ ਲਾਸਟ ਐਂਡ ਤੱਕ ਚੱਲਦੀ ਰਹਿਣੀ ਹੈ, ਤੁਹਾਡੇ ਨਾਲ ਹੀ ਜਾਣੀ ਇਹਨੇ। ਪਰ ਇਹਨੂੰ ਕਿੱਦਾਂ ਅੱਗੇ ਲਿਜਾਣਾ, ਕੀ ਲਿਜਾਣਾ, CEO ਸਾਹਿਬ ਨਵੇਂ ਰਿਲਾਇੰਸ ਤੋਂ ਆਏ ਨੇ, ਇਹਨਾਂ ਦੀ ਬੜੀ ਨੌਲੇਜ ਇਹਨਾਂ ਨੂੰ ਇਸ ਬਾਰੇ, IPTV ਬਾਰੇ ਹੈਗੀ ਹੈ। ਇਹ ਤੁਹਾਨੂੰ ਆ ਕੇ ਪ੍ਰੈਜੈਂਟੇਸ਼ਨ ਦੇਣਗੇ, ਸਾਰਾ ਕੁਝ ਦੱਸਣਗੇ ਕਿ ਵੀ ਇਹਨੂੰ ਕੀ। ਮੇਰੀ ਤੁਹਾਨੂੰ ਹੱਥ ਜੋੜ ਕੇ ਇੱਕੋ ਹੀ ਰਿਕੁਐਸਟ ਹੈ ਕਿ ਜਿਹੜੇ ਤੁਸੀਂ ਹੌਸਲਾ ਛੱਡ ਚੁੱਕੇ ਹੋਏ ਹੋ ਕਿ ਕੇਬਲ ਇੰਡਸਟਰੀ ਫਿਨਿਸ਼ ਹੋ ਜਾਣੀ, ਕੇਬਲ ਇੰਡਸਟਰੀ ਕਦੀ ਵੀ ਨਹੀਂ ਜੇ ਫਿਨਿਸ਼ ਹੋਣੀ। ਕੇਬਲ ਇੰਡਸਟਰੀ ਤੁਹਾਡੀ ਲਾਈਫ ਦੇ ਨਾਲ ਚੱਲਦੀ ਰਹਿਣੀ ਹੈ, ਚੇਂਜਸ ਜ਼ਰੂਰ ਆਉਣਗੇ।
ਤੁਹਾਡੀ ਰੋਟੀ ਰੋਜੀ ਜਿਹੜੀ ਹੈ, ਜਿਹੜੇ ਬੰਦੇ ਮਿਹਨਤ ਕਰਨ ਵਾਲੇ ਆ ਨਾ, ਉਹ ਆਪਣੇ ਨਾਲ ਤੱਕ ਚੱਲਣਗੀਆਂ। ਬੜੀ ਤੁਸੀਂ ਹੈਰਾਨ ਹੋਵੋਗੇ ਕਿ ਰਾਜੂ ਭਾਈ ਦੀ ਜਿਹੜੀ ਫੈਮਿਲੀ ਹੈ, ਇਹਨਾਂ ਦੇ ਦੋ ਬੇਟੇ ਆ, ਦੋਨੋਂ ਬੇਟੇ ਕੇਬਲ ਇੰਡਸਟਰੀ ਦੇ ਵਿੱਚ ਇਨਰੋਲਡ ਨੇ। ਰਾਜੂ ਭਾਜੀ ਆਪ ਤੇ ਇਨਰੋਲਡ ਹੈਗੇ ਹੀ ਹੈਗੇ ਨੇ, ਇਹ ਦੋਨੋਂ ਬੇਟੇ ਇਨਵੋਲਵਡ ਹੈ। ਤੁਸੀਂ ਇੱਥੋਂ ਹੀ ਹਿਸਾਬ ਲਾ ਲਓ ਕਿ ਜੇ ਇਹਨਾਂ ਨੂੰ ਪਤਾ ਹੈ ਕਿ ਇਹ ਚੀਜ਼ ਨਹੀਂ ਖਤਮ ਹੋਣੀ ਤੇ ਉਹਨਾਂ ਨੇ ਇਹਦੇ ਵਿੱਚ ਇਨਵੋਲਵ ਕੀਤਾ। ਐਸ ਕਰਕੇ ਤੁਸੀਂ ਇਹਨਾਂ ਤੋਂ ਹੀ ਥੋੜ੍ਹੀ ਜਿਹੀ ਲੈ ਕੇ ਤੇ ਚੱਲੋ। ਮੈਂ ਇੱਕ ਬੜਾ ਛੋਟਾ ਜਿਹਾ ਆਪਰੇਟਰ ਸੀਗਾ, 100-200 ਕਨੈਕਸ਼ਨ ਚਲਾਉਂਦਾ ਸੀਗਾ, ਤੇ ਮੇਰਾ ਇਹਨਾਂ ਨੇ ਹੱਥ ਫੜਿਆ ਤੇ ਅੱਜ ਤੱਕ ਮੈਨੂੰ ਇਹਨਾਂ ਨੇ ਇੱਥੇ ਪਹੁੰਚਾਇਆ। ਤੇ ਮੈਂ ਤੁਹਾਨੂੰ ਫੇਰ ਦੁਬਾਰਾ ਇੱਕ ਵਾਰੀ ਰਿਕੁਐਸਟ ਕਰਨ ਲੱਗਾ ਕਿ ਬਿਲਕੁਲ ਆਪਣੀ ਜਗ੍ਹਾ ਨਾ ਛੱਡੋ ਔਰ ਇਹਨੂੰ ਵਧਾਓ। IPTV ਨੂੰ ਸਮਝੋ ਕਿ IPTV ਹੈ ਕੀ ਚੀਜ਼ ਹੈ। ਬੜੇ ਬੰਦੇ ਆ ਕੇ ਕਹਿੰਦੇ ਸੀ ਜੀ ਏਅਰਟੈਲ ਨੇ, ਰਿਲਾਇੰਸ ਨੇ ਉਹ ਕਰਤਾ, ਇਹ ਕਰਤਾ। ਜੋ ਕੰਟੈਂਟ ਸਾਡੇ ਕੋਲ ਹੈਗਾ, ਕਿਸੇ ਕੋਲ ਨਹੀਂ ਹੈਗਾ।
IPTV, it can run your Android applications. 1000 ਤੋਂ ਵੱਧ ਐਪਲੀਕੇਸ਼ਨਸ ਤੁਸੀਂ ਇਹਦੇ ਵਿੱਚ ਡਾਊਨਲੋਡ ਕਰ ਸਕਦੇ ਹੋ, ਰਾਈਟ? ਐਂਡ ਜਿਹੜਾ ਇਹ ਬਾਕਸ ਹੈ, right, this is the latest technology the box. ਪਹਿਲਾਂ ਅਸੀਂ ਤਿੰਨ ਚਾਰ ਤਰ੍ਹਾਂ ਦੇ ਬਾਕਸ ਲਾਂਚ ਕੀਤੇ ਅੱਜ ਤੋਂ ਆਉਣ ਤੋਂ, ਮਤਲਬ 2, 3, 4 ਮਹੀਨਿਆਂ ਦੇ ਵਿੱਚ। ਪਹਿਲਾਂ ਇੱਕ ਬਲੈਕ ਕਲਰ ਦਾ ਸੀ, ਫਿਰ ਇੱਕ ਰੈੱਡ ਐਂਡ ਬਲੈਕ ਆਇਆ, ਲੇਕਿਨ ਫਾਈਨਲੀ ਜਿਹੜਾ ਹੁਣ ਇਹ ਬਾਕਸ ਆਇਆ, this is a amazing technology ਦੇ ਨਾਲ ਬਣਾਇਆ ਗਿਆ ਔਰ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈ ਹੁਣ, right? This is a combo box ਜਿਹਦੇ ਵਿੱਚ IPTV, OTT, right, and various other options ਕੀ ਕੀ ਹੈ, ਉਹ ਮੈਂ ਸਾਰੀਆਂ ਤੁਹਾਨੂੰ ਦੱਸਾਂਗਾ। ਉਹ ਸਾਰੀਆਂ ਇਹਦੇ ਵਿੱਚ ਅਵੇਲੇਬਲ ਨੇ। ਇਹਦੇ ਨਾਲ ਇੱਕ Google certified remote ਆਂਦਾ ਹੈ ਜੀ, ਜਿਹਦੇ ਵਿੱਚ ਕਿ ਤੁਸੀਂ ਵੌਇਸ ਕਮਾਂਡ ਵੀ ਯੂਜ਼ ਕਰ ਸਕਦੇ ਹੋ। ਇਹ ਬਾਕਸ ਵਿਦਆਊਟ IPTV service ਵੀ ਉਹਦੇ ਜਿਹੜੇ ਟੀਵੀ ਹੈ ਉਹਨੂੰ ਸਮਾਰਟ ਬਣਾ ਦੇਗਾ। ਔਰ how much is the price of this IPTV box with this remote? 1500 ਰੁਪਏ। ਸੋ ਇਹ Amazon ਦੀ ਫਾਇਰ ਸਟਿਕ ਤੋਂ ਬੈਟਰ ਆਪਸ਼ਨ ਹੈ। ਅਸੀਂ 1500 ਰੁਪਏ ਦੇ ਵਿੱਚ ਕਸਟਮਰ ਦਾ ਜਿਹੜਾ ਟੀਵੀ ਹੈ ਉਹਨੂੰ ਸਮਾਰਟ ਬਣਾ ਕੇ ਦੇ ਰਹੇ ਹਾਂ।
ਆਪਣੀ ਟੀਮ ਕਿਉਂਕਿ ਵਾਹਵਾ ਪੁਰਾਣੀ ਹੈ, ਵਧੀਆ ਚੱਲ ਰਹੇ ਆ ਤੇ ਇਹਦਾ ਰਿਜ਼ਲਟ ਅੱਛਾ ਆ ਰਿਹਾ। ਜੋ ਅੱਜ ਦੂਆ ਸਾਹਿਬ ਨੇ ਸਮਝਾਇਆ, ਇੰਡਸਟਰੀ ਇਹ ਨਹੀਂ ਜਾਂਦੀ ਕਿਤੇ, ਚੇਂਜ ਹੋ ਰਹੀ ਹੈ। ਸਾਰੀਆਂ ਇੰਡਸਟਰੀ ਚੇਂਜ ਹੋਈਆਂ, ਇਹ ਵੀ ਚੇਂਜ ਹੋ ਰਹੀ ਹੈ, ਪਰ ਅਸੀਂ ਜੋ ਚੇਂਜ ਹੋ ਰਹੀ ਹੈ ਉਹਦੇ 'ਚ ਅਸੀਂ ਐਡਵਾਂਸ ਚੱਲ ਰਹੇ ਹਾਂ, ਕਿਸੇ ਤੋਂ ਵੀ ਅੱਛੇ ਚੱਲ ਰਹੇ ਹਾਂ। ਗੱਲ ਸਿਰਫ ਸਮਝਣ ਦੀ ਹੈ। ਜਿੰਨੇ ਆਪਣੇ ਬੱਚੇ ਪਾ ਲਏ ਨਾਲ, ਉਹ ਕੰਮ ਵਧਾ ਰਿਹਾ ਤੇ ਜਿੰਨੇ ਨਹੀਂ ਪਾਏ ਉਹ ਪਿੱਛੇ ਜਾ ਰਿਹਾ, ਹੌਲੀ ਹੌਲੀ ਛੱਡ ਰਿਹਾ ਜਾਂ ਉਹ ਛੱਡ ਦੇਵੇ ਬੈਟਰ ਹੈਗਾ। ਜਿੰਨੇ ਨਾਲ ਇਸ ਇੰਡਸਟਰੀ 'ਤੇ ਚੱਲਣਾ, ਉਹਦੀ ਇਨਕਮ ਵੱਧ ਰਹੀ ਹੈ, ਬਾਕੀਆਂ ਦੀ ਘਟ ਰਹੀ ਹੈ। ਅਸੀਂ ਵੀ ਕਹਿੰਦੇ ਪਏ ਹਾਂ ਵੀ ਇਹ ਕੇਬਲ ਘਟ ਰਹੀ ਹੈ, ਪਰ ਜੋ IPTV ਆ ਰਿਹਾ ਹੈ, ਫੇਰ ਉਹੀ ਟਾਈਮ ਆ ਰਿਹਾ ਵੀ ਫੇਰ ਅਸੀਂ ਇਹਦੇ 'ਚ ਬੂਮ ਆਏਗਾ, ਉਹਨੂੰ ਅੱਛਾ ਕਮਾਵਾਂਗੇ, ਵਧੀਆ ਚੱਲਾਂਗੇ। ਬਾਈ ਜੀ ਬਾਕੀ ਤੁਹਾਨੂੰ ਦੱਸਣਗੇ ਸਾਰਾ ਕੁਝ, ਬਹੁਤ ਜ਼ਿਆਦਾ ਇਹਦੇ ਬਾਰੇ ਦੱਸਤਾ, ਪਰ ਇੱਕੋ ਗੱਲ ਫੇਰ ਘੁੰਮ ਕੇ ਕਹਿ ਰਹੇ ਹਾਂ ਵੀ ਇਹਦੀ ਟ੍ਰੇਨਿੰਗ ਲੈ ਲਓ। ਜਿੰਨੇ ਕਈ ਆਪਰੇਟਰ ਆਪਣੇ ਇਹੋ ਜਿਹੇ ਨੇ ਜਿਨ੍ਹਾਂ ਨੇ ਸਮਝ ਲਿਆ, ਬੱਬੀ ਬੜੀ ਮਿਹਨਤ ਮਾਰਦਾ, ਪਰ ਫੇਰ ਲੱਗਾ ਰਹਿੰਦਾ ਵੀ ਕਿਸ ਤਰ੍ਹਾਂ ਇਹ ਬੰਦੇ ਸਿੱਖੋ, ਸਿੱਖੋ, ਕਿਉਂਕਿ ਪੁਰਾਣੇ ਨਾਲ ਚੱਲਦੇ ਹੋ, ਅਸੀਂ ਚਾਹੁੰਦੇ ਤੁਸੀਂ ਵਧੋ ਫੁੱਲੋ। ਅੱਜ ਜਿੰਨੇ ਪੁਰਾਣੇ ਨੇ, ਸਾਰਿਆਂ ਨੇ ਆਪਣੇ ਘਰ ਬਣਾ ਲਏ, ਹਾਂਜੀ, ਗੱਡੀਆਂ ਲੈ ਲਈਆਂ। ਚੰਗਾ ਲੱਗਦਾ ਜਦੋਂ ਤੁਸੀਂ ਗੱਡੀਆਂ 'ਚ ਆਉਂਦੇ ਹੋ, ਸਾਨੂੰ ਚੰਗਾ ਲੱਗਦਾ ਵੀ ਤੁਸੀਂ ਸਾਰੇ ਰਾਈਜ਼ ਕੀਤੇ ਹੋ। ਅੱਗੋਂ ਹੋਰ ਵਧੀਆ ਟਾਈਮ ਹੈਗਾ, ਬਾਹਰ ਬੱਚੇ ਭੇਜੋਗੇ, ਇੱਧਰ ਕਰੋਗੇ, ਉੱਧਰ ਕਰੋਗੇ, ਉਹਦੇ ਨਾਲੋਂ ਜ਼ਿਆਦਾ ਅੱਛਾ ਹੈ ਇਹ ਇੰਡਸਟਰੀ 'ਚ ਰਵੋ। ਮੇਰੇ ਬੱਚੇ ਮੇਰੇ ਨਾਲ ਨੇ, ਮੈਨੂੰ ਮਜ਼ਾ ਹੈ, ਉਹ ਤੁਸੀਂ ਵੀ ਇੰਜੋਏ ਕਰੋ। ਬਸ ਇਹੀ ਮੈਂ ਕਹਿੰਦੇ ਹੋਏ ਵੀ ਇਹਦੇ 'ਚ ਮਿਹਨਤ ਕਰੋ, ਥੋੜ੍ਹਾ ਜਿਹਾ ਸਿੱਖਣ ਦੀ ਲੋੜ ਹੈ, ਇਹਨੂੰ ਸਿੱਖ ਲਓ। ਕੰਪਨੀ ਤੁਹਾਨੂੰ ਸਪੋਰਟ ਕਰ ਰਹੀ ਹੈ, ਨਾਲ ਚੱਲੋ।
ਸੋ ਬਹੁਤ ਜ਼ਰੂਰੀ ਹੈ ਕਿ ਆਪਾਂ ਸਵੇਰੇ ਉੱਠੇ, ਅੱਜ ਰਾਤ ਦੀਆਂ ਐਕਸਪਾਇਰੀਆਂ ਚੈੱਕ ਕਰੀਏ, ਵੀਕ ਦੀਆਂ ਐਕਸਪਾਇਰੀਆਂ ਚੈੱਕ ਕਰੀਏ, ਸਾਰੀਆਂ ਡਿਟੇਲਸ ਇੱਥੇ ਅਵੇਲੇਬਲ ਹੈਗੀਆਂ। Customer activations, customer service request, ਸਾਰੀਆਂ ਆਪਾਂ ਰੀਅਲ ਟਾਈਮ ਦੇਖ ਸਕਦੇ ਹਾਂ। ਤੁਹਾਨੂੰ ਸਾਰਿਆਂ ਨੂੰ ਫਨਲ ਦਾ ਪਤਾ ਹੋਏਗਾ ਨਾ, ਨਵੀਂ ਸੇਲ ਆਂਦੀ ਹੈ ਟੀਮ, ਤੁਸੀਂ ਫਨਲ 'ਚ ਜਾ ਕੇ ਦੇਖ ਸਕਦੇ ਹੋ ਵੀ ਕਿਹੜੇ ਕਸਟਮਰ ਮੇਰੇ ਨਵੇਂ ਐਕਵਾਇਰ ਹੋਏ ਆ, ਹੈ ਨਾ। ਉਹਨਾਂ ਨੂੰ ਤੁਸੀਂ ਡਿਸਕਸ ਕਰ ਸਕਦੇ ਹੋ, ਆਪਣੇ ਸੇਲਜ਼ ਵਾਲੀ ਟੀਮ ਨਾਲ ਵੀ ਡਿਸਕਸ ਕਰ ਸਕਦੇ ਹੋ, ਉਹਨਾਂ ਦੀ ਹੈਲਪ ਵੀ ਕਰ ਸਕਦੇ ਹੋ। ਕਸਟਮਰ ਕੰਪਲੇਂਟਸ ਰੀਅਲ ਟਾਈਮ 'ਚ ਦੇਖ ਸਕਦੇ ਹੋ। ਮੋਸਟ ਆਫ the complaints ਹਾਲੇ ਕਿ ਜਿਹੜੀਆਂ ਟੈਕਨੀਕਲ ਹੁੰਦੀਆਂ, ਉਹ ਸਾਡੀ ਟੀਮ ਹੀ ਕਰਦੀ ਹੈ 14% ਵਾਲੇ ਮਾਡਲ ਦੇ ਵਿੱਚ, ਹੈ ਨਾ। ਬਟ ਫਿਰ ਵੀ ਕੁਝ ਛੋਟੇ ਛੋਟੇ ਇਸ਼ੂਜ਼ ਹੁੰਦੇ ਆ, ਬਿਲਿੰਗ ਰਿਲੇਟਡ ਇਸ਼ੂ ਹੋ ਗਏ, ਆਨਲਾਈਨ ਪੇਮੈਂਟ ਦੇ ਇਸ਼ੂ ਹੋ ਗਏ, ਜਾਂ ਕਈ ਵਾਰੀ ਸੈਸ਼ਨ ਹੀ ਕਲੀਅਰ ਕਰਨਾ ਹੁੰਦਾ ਹੈ। ਉਹ ਸਾਰੇ ਇਸ਼ੂ ਤੁਸੀਂ ਇਹ ਪੋਰਟਲ 'ਚੋਂ ਦੇਖ ਸਕਦੇ ਹੋ ਤੇ ਆਪਣੇ ਆਪ ਹੀ ਉਹਨੂੰ ਰਿਜ਼ੋਲਵ ਕਰ ਸਕਦੇ ਹੋ। ਤੁਹਾਨੂੰ ਕਿਸੇ ਤੇ ਡਿਪੈਂਡੈਂਟ ਰਹਿਣ ਦੀ ਲੋੜ ਨਹੀਂ। ਤੁਸੀਂ ਮੁੰਡੇ ਨੂੰ ਕਾਲ ਕਰੋ, ਸਾਨੂੰ ਕਰੋ, ਕਈ ਵਾਰੀ ਬਿਜ਼ੀ ਹੋਏ, ਫੋਨ ਨਹੀਂ ਚੱਕ ਸਕਦੇ। ਸੋ ਤੁਸੀਂ ਉਸ ਚੀਜ਼ ਆਪ ਇੰਡੀਪੈਂਡੈਂਟ ਹੋ ਸਕਦੇ ਹੋ।
ਇੱਕ ਪ੍ਰੋਡਕਟ ਫਾਸਟਵੇ ਲੈ ਕੇ ਆਈ ਹੈ ਪਹਿਲਾਂ। ਹੁਣ ਤੁਸੀਂ ਇੰਡੀਆ ਦੇ ਵਿੱਚ ਹੋ, ਭਾਰਤ ਦੇਸ਼ ਦੇ ਵਿੱਚ, ਜਿੱਥੇ ਜੀਓ ਰੂਲ ਕਰਦਾ ਹੈ, ਜਿੱਥੇ ਏਅਰਟੈਲ ਰੂਲ ਕਰਦਾ ਹੈ, ਤੇ ਤੁਸੀਂ ਉਸ ਕੰਪਨੀ ਦੇ ਪਾਰਟਨਰ ਹੈਗੇ ਹੋ ਜਿਹੜੀ ਇੰਡੀਆ ਦੇ ਵਿੱਚ 7th largest ਜਾਂ ਟੌਪ 7 ਕੰਪਨੀਜ਼ ਦੇ ਵਿੱਚ ਆਂਦੀ ਹੈ। ਪਹਿਲਾ ਪੁਆਇੰਟ। ਦੂਜੀ ਚੀਜ਼, ਮੈਨੂੰ ਅੱਜ ਦੂਆ ਸਾਹਿਬ ਦੱਸ ਰਹੇ ਸੀਗੇ, ਏਅਰਟੈਲ IPTV launch ਕਰਨ ਲੱਗਾ। ਏਅਰਟੈਲ IPTV launch ਕਰਨ ਲੱਗਾ ਹੈ। Jio is thinking about bringing IPTV. ਅਸੀਂ ਤੁਹਾਡੇ ਕੋਲ ਅੱਜ ਬੈਠੇ ਹਾਂ ਕਿ ਅਸੀਂ IPTV launch ਕਰਤਾ। ਅਸੀਂ ਕਿੰਨੀ ਅੱਗੇ ਬੈਠੇ ਹਾਂ। ਜਦੋਂ ਅਸੀਂ IPTV ਲੈ ਕੇ ਜਾਵਾਂਗੇ, we will still have more base than any other company in the city. ਇਹ ਟਾਈਮ ਹੈ ਇਨਵੈਸਟ ਕਰਨ ਦਾ, ਇਹ ਟਾਈਮ ਹੈ ਕੰਮ ਦੇ ਵਿੱਚ ਹੋਰ ਜ਼ਿਆਦਾ ਜ਼ੋਰ ਲਗਾਉਣ ਦਾ। ਤੇ ਇੱਕ ਚੀਜ਼ ਤੁਸੀਂ ਦੇਖੋ, ਐਂਟਰਟੇਨਮੈਂਟ ਦੇ ਸਾਧਨ ਵੱਧ ਰਹੇ ਆ, ਸਾਰੇ ਮੰਨਦੇ ਐਂਟਰਟੇਨਮੈਂਟ ਦੇ ਸਾਧਨ ਵੱਧ ਰਹੇ ਆ। ਉਹ ਸਾਰੀ ਚੀਜ਼ ਨੂੰ ਸਿੰਕਰੋਨਾਈਜ਼ ਕਰਦੇ ਹੋਏ ਕੇਬਲ ਤੋਂ ਹਟ ਕੇ ਹੁਣ ਅਸੀਂ ਐਂਟਰਟੇਨਮੈਂਟ ਦੇ ਵਿੱਚ ਆ ਗਏ, ਜਿਹਦੇ 'ਚ ਕੇਬਲ ਇੱਕ ਛੋਟਾ ਪਾਰਟ ਹੈ। ਇੰਟਰਨੈਟ ਐਂਟਰਟੇਨਮੈਂਟ ਦਾ ਇੱਕ ਛੋਟਾ ਪਾਰਟ ਬਣ ਜਾਂਦਾ ਹੈ, OTT platforms entertainment ਦਾ ਇੱਕ ਛੋਟਾ ਪਾਰਟ ਬਣ ਜਾਂਦਾ ਹੈ। ਇੰਨਾ ਵੱਡਾ ਸਰਕਲ, ਇੰਨਾ ਵੱਡਾ ਦਾਇਰਾ ਅਸੀਂ ਆਪਣਾ ਵਧਾ ਰਹੇ ਹਾਂ। ਇਹ ਤਾਂ ਹੀ ਹੋਏਗਾ ਜੇ ਤੁਸੀਂ ਸਾਰੇ ਨਾਲ ਕਰੋਗੇ।
ਕਦੇ ਵੀ ਜਿਹੜੇ ਵੀ ਡਿਸੀਜਨ ਲੈਂਦੇ ਹਾਂ, ਅਸੀਂ ਮੇਕ ਸ਼ੋਰ ਕਰਦੇ ਹਾਂ ਕਿ best of the best technology ਲਈਏ, ਕਿਸੇ ਚੀਜ਼ ਕੰਪਰੋਮਾਈਜ਼ ਨਾ ਕਰੀਏ। ਕੋਈ ਛੋਟੀ FDB ਤੋਂ ਲੈ ਕੇ ਵੱਡੇ ਬਾਕਸ ਤੋਂ ਲੈ ਕੇ OLT ਤੋਂ ਲੈ ਕੇ, ਅਸੀਂ ਮਾੜੀ ਕੰਪਨੀ ਦਾ ਨਹੀਂ ਚੂਜ਼ ਕਰਦੇ। ਅੰਡਰਗਰਾਊਂਡ 'ਚ ਅਸੀਂ ਕਾਫੀ ਇਨਵੈਸਟ ਕੀਤਾ ਤੇ ਸ਼ਾਇਦ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ ਹੈ, ਇੱਥੇ ਅੰਡਰਗਰਾਊਂਡ ਬੈਕਬੋਨ ਹੈਗੀ ਹੈ ਸਾਡੀ ਇੰਡਸਟਰੀ ਦੀ। ਜੋ OTT platform ਅਸੀਂ ਲੈ ਕੇ ਆਏ ਹਾਂ, ਅਸੀਂ ਇੱਥੇ ਤੁਹਾਨੂੰ ਸ਼ੋਕੇਸ ਕੀਤਾ ਹੈ, ਤੁਸੀਂ ਕਈਆਂ ਨੇ ਯੂਜ਼ ਵੀ ਕੀਤਾ ਹੋਣਾ ਹੈ। ਉਹਦੇ ਵਿੱਚ YouTube, Netflix, Amazon, Hotstar, ਇਹ ਸਾਰੇ ਪ੍ਰੋਡਕਟਸ ਅਵੇਲੇਬਲ ਨੇ। ਆਪਾਂ ਨੂੰ ਜੇ ਲੈ ਕੇ ਆਉਣਾ ਹੈ ਤਾਂ ਇਹਨੂੰ OTT platform ਇਸ IPTV hybrid ਬਣਾਇਆ, ਇਹਦੇ ਵਿੱਚ IPTV ਵੀ ਹੈ, ਇਹਦੇ ਵਿੱਚ OTTs ਵੀ ਹੈਗੇ, ਇਹਦੇ ਤੇ ਲੈ ਕੇ ਸ਼ਿਫਟ ਕਰਾਈਏ।
ਐਪਸ ਨੂੰ ਪ੍ਰਮੋਟ ਕਰੀਏ, ਸਾਰੀਆਂ ਐਪ ਡਾਊਨਲੋਡ ਕਰਕੇ ਦਈਏ ਤਾਂ ਜੋ ਕਸਟਮਰ ਉਹ ਦੇਖ ਕੇ ਸਟੇਬਲ ਹੋ ਸਕੇ, ਉੱਥੇ ਉਹਨੂੰ ਜੀ ਵੀ ਮਿਲੇ, ਸੋਨੀ ਵੀ ਮਿਲੇ, ਸਟਾਰ ਵੀ ਮਿਲੇ, ਸਾਰੇ ਚੈਨਲ ਮਿਲ ਜਾਣ ਉਹਨੂੰ। ਔਰ ਉੱਥੇ ਵਾਚੋ ਵੀ ਹੈਗਾ, ਹੋਰ 14 ਜਾਂ 17 ਐਪ ਨੇ ਮੇਰੇ ਖਿਆਲ ਉਹਦੇ 'ਚ, ਉਹ ਸਾਰੀਆਂ ਵਧੀਆ ਐਪ ਨੇ ਸਾਰੀਆਂ। ਔਰ ਇਹਦੇ ਤੇ ਵੀਡੀਓ ਗੇਮਸ, ਹੋਰ ਬਹੁਤ ਕੰਟੈਂਟ ਹੈ। ਅਸੀਂ ਗੂਗਲ ਪੇਅਰਿੰਗ ਬਾਕਸ ਲਾ ਰਹੇ ਹਾਂ ਨਾ, ਗੂਗਲ ਨਾਲ ਟਾਈ ਅਪ ਕੀਤਾ ਹੋਇਆ, ਜੋ Google time to time upgrade ਕਰਦਾ ਰਹੂਗਾ, ਇਹਦੇ ਵਿੱਚ ਅਪਗ੍ਰੇਡ ਹੁੰਦਾ ਰਹੂਗਾ। ਔਰ ਗੂਗਲ ਦੇ ਵਿੱਚ ਇਹਦੇ 'ਚ ਬਹੁਤ ਐਪਸ ਪਈਆਂ, ਵੀਡੀਓ ਗੇਮਸ ਪਈਆਂ, ਬਹੁਤ ਕੰਟੈਂਟ ਪਿਆ, ਉਹ ਸਾਰਾ ਕਸਟਮਰ ਲਈ ਫ੍ਰੀ ਹੈ। ਔਰ ਜੇ ਉਹਦੇ ਨਾਲ ਜ਼ਿਆਦਾ ਕੰਟੈਂਟ ਦੇਣ ਨਾਲ ਹੀ ਅਸੀਂ ਕਸਟਮਰ ਨੂੰ ਰੋਕ ਸਕਦੇ ਹਾਂ। ਸੋ ਇਸ ਕਰਕੇ ਅਸੀਂ ਉਹ ਸਾਰਾ ਕੋਸ਼ਿਸ਼ ਕੀਤੀ ਹੈ ਵੀ ਵੱਧ ਤੋਂ ਵੱਧ ਕੰਟੈਂਟ ਇਹਦੇ 'ਚ ਦਿੱਤਾ ਜਾਵੇ ਤੇ ਸਰਵਿਸ ਆਪਾਂ ਇੰਪਰੂਵ ਕਰੀਏ ਵੱਧ ਤੋਂ ਵੱਧ। ਇਹ ਤੁਹਾਡੇ ਕੋਲ ਸਾਰੀਆਂ ਫੈਸਿਲਿਟੀਜ਼ ਹੈਗੀਆਂ, ਉਹ ਤੁਹਾਨੂੰ ਟ੍ਰੇਨਿੰਗ ਵੀ ਦੇਵਾਂਗੇ। ਮੈਂ CEO ਸਾਹਿਬ ਨੂੰ ਇੱਕ ਬੇਨਤੀ ਵੀ ਕਰਦਾ, ਇੱਕ ਬੁੱਕਲੇਟ ਬਣਾ ਦਈਏ ਸਾਰੀ, ਹਰ ਆਪਰੇਟਰ ਨੂੰ ਟ੍ਰੇਨਿੰਗ ਦੇ ਨਾਲ ਨਾਲ ਇੱਕ ਪੰਜਾਬੀ 'ਚ ਲਿਖੀ ਵਧੀਆ ਬੁੱਕ ਦਈਏ, ਸਾਦੀ ਭਾਸ਼ਾ 'ਚ, ਉਹਨਾਂ ਦੀ ਭਾਸ਼ਾ 'ਚ, ਜਿਹੜੇ ਅੱਖਰ ਇਹ ਬੋਲਦੇ ਆ, ਆਪਾਂ ਨਹੀਂ ਜਿਹੜੇ ਬੋਲਦੇ, ਜਿਹੜੇ ਇਹ ਬੋਲਦੇ ਆ, ਤਾਂ ਜੋ ਇਹਨਾਂ ਦੇ ਲੜਕੇ ਪੜ੍ਹ ਕੇ ਉਹ ਕੁਝ ਸਿੱਖ ਸਕਣ। ਟਾਈਮ ਟੂ ਟਾਈਮ ਉਹਦਾ ਪਾਰਟ ਕੋਈ ਅਪਗ੍ਰੇਡੇਸ਼ਨ ਹੁੰਦੀ ਹੈ ਤਾਂ ਦੂਜਾ ਪਾਰਟ ਦੇ ਦਈਏ ਨਾਲ, ਤੇ ਉਹ ਕਿਤਾਬਾਂ ਬਣਾ ਲਈਏ ਤੇ ਵੀਡੀਓ ਵੀ ਬਣਾ ਕੇ ਦਈਏ। ਸੋ ਅਸੀਂ ਸਰਵਿਸ ਕਸਟਮਰ ਨੂੰ ਦੇ ਰਹੇ, ਜਦੋਂ ਕਸਟਮਰ ਕੰਪਲੇਂਟ ਕਰਦਾ ਅਸੀਂ ਸਰਵਿਸ ਦਿੰਦੇ ਹਾਂ। ਮੇਰਾ ਸੋਚਣਾ ਹੈ ਵੀ ਕੰਪਲੇਂਟ ਤੋਂ ਪਹਿਲਾਂ ਅਸੀਂ ਸਰਵਿਸ ਕਰੀਏ, ਤੁਸੀਂ ਪਹਿਲਾਂ ਹੀ ਠੀਕ ਕਰ ਦਿਓ, ਉਹ ਕਸਟਮਰ ਦਾ ਐਕਸਪੀਰੀਅੰਸ ਕਿੰਨਾ ਵਧੀਆ ਰਹੇਗਾ।